ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਕੋਟਲਾ ਲੁਧਿਆਣਾ ਵਿਖੇ ਸਲਾਨਾ ਜੋੜ ਮੇਲਾ, ਜੋ ਕਿ 12, 13 ਅਤੇ 14 ਅਗਸਤ ਦਿਨ ਸੋਮਵਾਰ, ਮੰਗਲਵਾਰ, ਬੁੱਧਵਾਰ ਨੂੰ ਮਨਾਇਆ ਜਾ ਰਿਹਾ ਹੈ। ਇਸ ਪਵਿੱਤਰ ਸਥਾਨ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ। ਗੁਰਦੁਆਰਾ ਸਾਹਿਬ ਨੂੰ ਸੁੰਦਰ ਸੁੰਦਰ ਫੁੱਲਾਂ ਨਾਲ ਸਜਾਇਆ ਗਿਆ। ਪਹੁੰਚ ਰਹੀਆਂ ਸੰਗਤਾਂ ਦੇ ਖਾਣ ਪੀਣ ਅਤੇ ਠਹਿਰਨ ਦਾ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਹੀ ਸੋਹਣੇ ਤਰੀਕੇ ਨਾਲ ਕੀਤਾ ਗਿਆ।
ਪਾਵਨ ਸਥਾਨ ਜੋ ਕਿ 12, 13 ਔਰ 14 ਅਗਸਤ 1953 ਉਸ ਦਿਨ ਪ੍ਰਗਟ ਹੋਇਆ ਤੇ ਉਸੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖਦਿਆਂ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਹਰ ਸਾਲ ਇਸ ਸਥਾਨ ਦੇ ਉੱਪਰ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ। 1953 ਦੇ ਵਿੱਚ ਇਹ ਜਿਹੜੀ ਜ਼ਮੀਨ ਸੀ, ਸਤਿਕਾਰਯੋਗ ਸਰਦਾਰ ਕਿਰਪਾਲ ਸਿੰਘ ਹੋਰਾਂ ਦੀ ਸੀ। ਉਹਨਾਂ ਦਾ ਪੁੱਤਰ ਹਰਭਜਨ ਸਿੰਘ ਔਰ ਉਹਨਾਂ ਦਾ ਸੀਰੀ ਗੁਰਦੇਵ ਸਿੰਘ ਇੱਥੇ ਹਲ ਵਾਹ ਰਹੇ ਸੀ। ਹਲ ਵਾਹੁੰਦਿਆਂ ਜਿਹੜਾ ਹਲ ਦਾ ਫਾਲਾ ਸੀ, ਬਾਰ-ਬਾਰ ਜ਼ਮੀਨ ਦੇ ਵਿੱਚ ਅਟਕਦਾ ਰਿਹਾ, ਕਿਸੇ ਭਾਰੀ ਚੀਜ਼ ਦੇ ਨਾਲ ਵੱਜਦਾ ਰਿਹਾ। ਤੇ ਜਦੋਂ ਸ਼ਾਮ ਪੈ ਗਈ, ਗੁਰਦੇਵ ਸਿੰਘ ਨੇ ਜਦੋਂ ਘਰ ਲਿਜਾ ਕੇ ਬਲਦ ਬੰਨ੍ਹਣੇ ਕੀਤੇ ਤੇ ਬਲਦ ਬਿਮਾਰ ਹੋ ਗਏ। ਮਨ ਵਿੱਚ ਵਹਿਮ ਆ ਗਿਆ ਵੀ ਪਤਾ ਨਹੀਂ ਕੀ ਭਾਣੇ ਵਰਤ ਗਏ। ਅਗਲੇ ਦਿਨ ਵੀ ਜਦੋਂ ਇਸੇ ਤਰ੍ਹਾਂ ਇੱਥੇ ਗੁਰਦੇਵ ਸਿੰਘ ਹੋਰੀਂ ਔਰ ਉਹਨਾਂ ਦੇ ਨਾਲ ਦੇ ਸਾਥੀ ਸਰਦਾਰ ਹਰਭਜਨ ਸਿੰਘ ਉਹ ਖੇਤੀਬਾੜੀ ਦੇ ਲਈ ਪਹੁੰਚੇ ਪਾਣੀ ਦੇਣ ਦੇ ਲਈ, ਤੇ ਆਕਾਸ਼ ਦੇ ਵਿੱਚੋਂ ਆਵਾਜ਼ਾਂ ਆਈਆਂ ਵੀ ਭਾਈ, ਇਹ ਸਾਡਾ ਸਥਾਨ ਹੈ, ਇਹਨੂੰ ਪ੍ਰਗਟ ਕਰੋ। ਉਹਨਾਂ ਨੇ ਜਾ ਕੇ ਆਪਣੇ ਬਜ਼ੁਰਗਾਂ ਦੇ ਨਾਲ, ਸਰਦਾਰ ਕਿਰਪਾਲ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਵੀ ਕਿਰਪਾਲ ਸਿੰਘ ਹੋਰਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਸੀ ਵੀ ਇੱਥੇ ਜਿਹੜੀ ਸਰਾਏ ਲਸ਼ਕਰੀ ਬਣੀ ਹੋਈ ਹੈ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵੀ ਇੱਥੇ ਸਥਾਨ ਨੇੜੇ ਹੀ ਹੋਣਾ ਚਾਹੀਦਾ। ਉਹਨਾਂ ਇਲਾਕੇ ਦੀਆਂ ਸੰਗਤਾਂ ਲਈਆਂ ਤੇ 14 ਅਗਸਤ 1953 ਨੂੰ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਇਸ ਪਾਵਨ ਸਥਾਨ ਨੂੰ ਪ੍ਰਗਟ ਕੀਤਾ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਸਾਰੀਆਂ ਸੰਗਤਾਂ ਮਿਲ ਕੇ ਇਸ ਸਥਾਨ ਦੇ ਉੱਪਰ ਭਾਰੀ ਜੋੜ ਮੇਲ ਸਜਾਉਂਦੀਆਂ ਨੇ ਤੇ ਸਮੁੱਚੀਆਂ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚਦੀਆਂ ਨੇ। ਕੱਲ੍ਹ ਨੂੰ 12 ਤਰੀਕ, 12 ਅਗਸਤ ਵਾਲੇ ਦਿਨ ਜਿਹੜੇ ਨੇ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ ਔਰ ਨਾਲ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਵਿਸ਼ੇਸ਼ ਰੂਪ ਦੇ ਵਿੱਚ ਕਰਵਾਏ ਜਾਂਦੇ ਨੇ। ਹਲਕੇ ਦੇ ਮੈਂਬਰ ਜਥੇਦਾਰ ਦਵਿੰਦਰ ਸਿੰਘ ਜੀ ਖੱਟੜਾ ਤਤਪਰ ਰਹਿੰਦੇ ਨੇ, ਖਾਸ ਕਰਕੇ ਬੱਚਿਆਂ ਦੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਸਹਿਯੋਗ, ਬੇਅੰਤ ਸੇਵਾਵਾਂ ਕਰਦੇ ਨੇ। ਇਸ ਸਾਲ ਜੋ ਸਾਲਾਨਾ ਜੋੜ ਮੇਲੇ ਦੇ ਵਿੱਚ ਸਭ ਤੋਂ ਖਾਸ ਹੈ, ਜੋ ਸਤਿਗੁਰੂ ਜੀ ਦੇ ਪਾਵਨ ਅਸਥਾਨ ਨੇ, ਉਹਨਾਂ ਅਸਥਾਨਾਂ ਦੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈ, ਸਜਾਵਟ ਕੀਤੀ ਗਈ ਹੈ, ਉਹ ਵਿਸ਼ੇਸ਼ ਰੂਪ ਦੇ ਵਿੱਚ ਖਿੱਚ ਦਾ ਕੇਂਦਰ ਹੈ। ਅੰਬਾਲੇ ਦੀ ਧਰਤੀ ਤੋਂ, ਗੁਰਦੁਆਰਾ ਪੰਜੋਖਰਾ ਸਾਹਿਬ ਤੋਂ ਸਾਡੇ ਸਹਿਯੋਗੀ ਵੀਰ ਨੇ, ਉਹਨਾਂ ਨੇ ਉੱਥੋਂ ਪਹੁੰਚ ਕਰਕੇ ਉਹ ਸਾਰੀ ਸਜਾਵਟ ਮਹਾਰਾਜ ਦੇ ਸੋਹਣੇ ਜਿੱਥੇ ਪ੍ਰਕਾਸ਼ ਸਥਾਨ ਨੇ, ਥੜਾ ਸਾਹਿਬ, ਥੱਲੇ ਮੰਜੀ ਸਾਹਿਬ ਦਾ ਸਥਾਨ, ਬੜੀ ਸੋਹਣੀ ਸਜਾਵਟ, ਜੋ ਕਿ ਇੱਦਾਂ ਦੀ ਸਜਾਵਟ ਇਸ ਸਥਾਨ ਦੇ ਉੱਪਰ ਪਹਿਲੀ ਵਾਰੀ ਹੋਈ ਹੈ। ਔਰ ਦੂਸਰਾ ਇਸ ਵਾਰ ਜੋ ਪਹਿਲੀ ਵਾਰ ਖਾਸ ਹੋ ਰਿਹਾ ਹੈ, 13 ਔਰ 14 ਤਰੀਕ ਨੂੰ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਇਸ ਸਥਾਨ ਦੇ ਉੱਪਰ ਪਹੁੰਚਣਗੀਆਂ। 13 ਤਰੀਕ ਨੂੰ ਜਿਹੜੀ ਪ੍ਰਭਾਤ ਫੇਰੀ ਹੈ, ਉਹ ਬਰਮਾਲੀਪੁਰ, ਕੋਟ ਪਨੇਚ, ਕੋਟ ਸ਼ੇਖੋਂ ਪਿੰਡ ਦੀਆਂ ਸੰਗਤਾਂ ਲੈ ਕੇ ਪਹੁੰਚਣਗੀਆਂ। 14 ਤਰੀਕ ਨੂੰ ਬੀਜੇ ਤੋਂ ਮੰਡਿਆ ਸ਼ਬਦ ਕੀਰਤਨ ਕਰਦੀਆਂ ਹੋਈਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਪਹੁੰਚ ਕੇ ਅਰਦਾਸ ਕਰਨਗੀਆਂ। ਤੇ 13 ਔਰ 14 ਤਰੀਕ ਦੇ ਜਿਹੜੇ ਦੀਵਾਨ ਨੇ, ਜਿਨ੍ਹਾਂ ਵਿੱਚ ਪੰਥ ਦੀਆਂ ਮਾਇਨਾਜ਼ ਸ਼ਖਸੀਅਤਾਂ, ਰਾਗੀ, ਢਾਡੀ, ਕਥਾਵਾਚਕ, ਪ੍ਰਚਾਰਕ ਸਾਹਿਬਾਨ ਪਹੁੰਚ ਰਹੇ ਨੇ, ਜੋ ਸੰਗਤਾਂ ਨੂੰ ਗੁਰੂ ਕਾ ਜਸ ਸਰਵਣ ਕਰਾਉਣਗੇ, ਗੁਰੂ ਕੇ ਲੰਗਰ ਅਤੁੱਟ ਵਰਤਣੇ ਨੇ। ਸੋ ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਪਾਵਨ ਅਸਥਾਨ, ਜਿਸ ਸਥਾਨ ਦੇ ਉੱਪਰ ਸਤਿਗੁਰੂ ਜੀ ਨੇ ਬੇਅੰਤ ਬੇਅੰਤ ਬਖਸ਼ਿਸ਼ਾਂ ਕੀਤੀਆਂ ਨੇ, ਬੇਅੰਤ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਇਸ ਸਥਾਨ ਤੇ ਪਹੁੰਚਦੇ ਨੇ। ਕੋਈ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਸੰਸਾਰਕ ਦਾਤਾਂ ਦੀ ਮੰਗ ਕਰਦਾ, ਕੋਈ ਪੁੱਤਰ ਦੀ ਮੰਗ ਕਰਦਾ, ਕੋਈ ਜ਼ਮੀਨ ਜਾਇਦਾਦ ਸੁੱਖ ਸ਼ੋਹਰਤ ਦੀ ਮੰਗ ਕਰਦਾ, ਕੋਈ ਨਾਮ ਦੀ ਮੰਗ ਕਰਦਾ। ਸਤਿਗੁਰੂ ਸਾਰਿਆਂ ਦੀਆਂ ਝੋਲੀਆਂ ਬਖਸ਼ਿਸ਼ਾਂ ਦੇ ਨਾਲ ਭਰਪੂਰ ਕਰਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਗੁਰੂ ਜਸ ਸਰਵਣ ਕਰਕੇ, ਸੰਗਤ ਕਰਕੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।